ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਨੂੰ ਅਪਰਾਧ ਮੁਕਤ ਸੂਬਾ ਬਣਾਉਣ ਦੀ ਮੁਹਿੰਮ ਦੇ ਤਹਿਤ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਅਗਵਾਈ ਹੇਠ ਅਪਰਾਧਿਕ ਅਨਸਰਾਂ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੌਰਾਨ ਫਰੀਦਕੋਟ ਪੁਲਿਸ ਵੱਲੋਂ ਇੱਕ ਕਰੋੜ ਦੀ ਫਿਰੌਤੀ ਮੰਗਣ ਦੇ ਮਾਮਲੇ ਵਿੱਚ ਦਵਿੰਦਰ ਬੰਬੀਹਾ ਗਰੁੱਪ ਨਾਲ ਸੰਬੰਧਿਤ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਗ੍ਰਿਫਤਾਰ ਦੋਸ਼ੀਆਂ ਵਿੱਚ ਰਾਮਜੋਤ ਸਿੰਘ ਉਰਫ ਜੋਤ ਵੀ ਸ਼ਾਮਲ ਹੈ, ਜਿਸ ਨੇ ਹਥਿਆਰ ਬਰਾਮਦਗੀ ਦੌਰਾਨ ਪੁਲਿਸ ਪਾਰਟੀ ਉੱਪਰ ਫਾਇਰਿੰਗ ਕੀਤੀ, ਜਿਸ ਨੂੰ ਇੱਕ ਮੁੱਠਭੇੜ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਕਾਬੂ ਕੀਤਾ ਗਿਆ। ਇਹ ਜਾਣਕਾਰੀ ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ ਵੱਲੋਂ ਸਾਂਝੀ ਕੀਤੀ ਗਈ।
ਕੀ ਮਸਲਾ ਹੈ? ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਕੀਤੀ ਗਈ?
ਅ, ਜੀ ਅ, ਪੰਜਾਬ ਪੁਲਿਸ ਡਿਸਟ੍ਰਿਕਟ ਫਰੀਦਕੋਟ ਦੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾੜੇ ਅਨਸਰਾਂ ਦੇ ਖਿਲਾਫ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਬਦਮਾਸ਼ ਨੇ ਉਹਨਾਂ ਦੇ ਖਿਲਾਫ। ਤੇ ਇਸੀ ਲੜੀ ਦੇ ਤਹਿਤ ਸਾਡੇ ਕੋਲ ਇੱਕ ਇਨਪੁਟ ਆਈ ਸੀਗੀ ਕਿ ਕੋਟਕਪੁਰਾ ਦੀ ਇੱਕ ਬਿਜ਼ਨਸ ਫੈਮਿਲੀ ਨੂੰ ਇੱਕ ਕਰੋੜ ਰੁਪਏ ਦੀ ਐਕਸਟੋਰਸ਼ਨ ਕਾਲ ਆਈ ਹੈ। ਉਸ ਚੀਜ਼ ਨੂੰ ਇੱਕ ਟੌਪ ਪ੍ਰਾਇੋਰਟੀ ਲੈਂਦੇ ਹੋਏ ਅ, ਪੰਜਾਬ ਪੁਲਿਸ ਡਿਸਟ੍ਰਿਕਟ ਫਰੀਦਕੋਟ ਨੇ under the directions of our C M Sahib and D G P sir ਇਸ ਕੇਸ ਨੂੰ ਐਂਡ ਟੂ ਐਂਡ ਕ੍ਰੈਕ ਕੀਤਾ ਤੇ ਜਦੋਂ ਇਨ ਬਦਮਾਸ਼ਾਂ ਨੇ ਇੱਕ ਉਸ ਬਿਜ਼ਨਸਮੈਨ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਵੀ ਸਾਡੇ ਕੋਲ ਇਨਪੁਟ ਆਈ ਔਰ ਉਹ ਫਾਇਰਿੰਗ ਕਰਨ ਦੀ ਕੋਸ਼ਿਸ਼ ਤੋਂ ਬਾਅਦ ਉਹਨਾਂ ਨੇ ਇਹਨਾਂ ਕੋਲੋਂ ਜਦੋਂ ਇੱਕ ਕਰੋੜ ਰੁਪਏ ਦੀ ਡਿਮਾਂਡ ਕੀਤੀ ਤਾਂ ਅਸੀਂ ਉਨ ਦੋਨੋਂ ਬੰਦਿਆਂ ਨੂੰ ਟੈਕਨੀਕਲ ਔਰ ਹਿਊਮਨ ਇੰਟ ਦੇ ਬੇਸਿਸ ਤੇ ਅਸੀਂ ਟਰੇਸ ਕੀਤਾ। ਤੇ ਇਸ ਦੇ ਇਲਾਵਾ ਇੱਕ ਜਿਹੜਾ ਬੈਕਵਰਡ ਲਿੰਕੇਜ ਜੇਲ੍ਹ ਤੇ ਬੈਠਾ ਹੋਇਆ ਸੀ ਤੇ ਜਿਹਨੇ ਸਾਰੇ ਲੌਜਿਸਟਿਕਸ ਪ੍ਰੋਵਾਈਡ ਕਰਾਏ ਸੀ, ਵੈਪਨ ਪ੍ਰੋਵਾਈਡ ਕਰਾਏ ਸੀ ਔਰ ਇਨ ਦੋਨੋਂ ਬੰਦਿਆਂ, ਇਹ ਜਿਹੜੇ ਸ਼ੂਟਰਸ ਸੀ, ਇਹਨਾਂ ਨੂੰ ਪ੍ਰੋਵਾਈਡ ਕਰਾਏ ਸੀ, ਉਹਨੂੰ ਵੀ ਅਸੀਂ ਆਈਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ। ਇਸ ਪੂਰੇ ਕੇਸ 'ਚ ਟੋਟਲ ਤਿੰਨ ਬੰਦੇ ਅਰੈਸਟ ਹੋਏ ਨੇ, ਜਿਨ੍ਹਾਂ ਦੇ ਨਾਂ ਹੈਗੇ ਸੰਦੀਪ ਸਿੰਘ, ਰਾਮਜੋਤ ਸਿੰਘ ਤੇ ਅ, ਮਲਕੀਤ ਸਿੰਘ। ਇਹ ਰਾਮਜੋਤ ਸਿੰਘ ਦੇ ਕੋਲ ਇੱਕ ਵੈਪਨ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ, ਜਦੋਂ ਅਸੀਂ ਇਹਨੂੰ ਇੱਕ ਸਸਟੇਨਡ ਅ, ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ, ਤਾਂ ਜਦੋਂ ਅਸੀਂ ਇਹਨੂੰ ਅੱਜ ਰਿਕਵਰੀ ਕਰਾਉਣ ਲੈ ਕੇ ਆਏ, ਤਾਂ ਇਹਨੇ ਮੌਕੇ ਦਾ ਇੱਕ ਉਹਨੂੰ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ ਤੇ ਉਸ ਵੈਪਨ ਸੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਨੂੰ ਛੂ ਕੇ ਨਿਕਲਿਆ, ਤੇ ਪੁਲਿਸ ਪਾਰਟੀ ਨੇ ਵੀ ਫਿਰ ਸੈਲਫ ਡਿਫੈਂਸ 'ਚ ਫਾਇਰ ਕੀਤਾ, ਜਿਹੜਾ ਇਹਨ- ਇਹਦੇ ਲੈਗ ਨੂੰ ਹਿੱਟ ਕੀਤਾ ਹੈ। ਇਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਇਹ 'ਚ ਦੱਸਣਯੋਗ ਗੱਲ ਇਹ ਹੈ ਕਿ ਸੰਦੀਪ ਸ- ਅ, ਇਹ ਜਿਹੜਾ ਰਾਮਜੋਤ ਹੈ, ਇਹ ਤੇ ਪੁਰਾਣੇ ਤਿੰਨ ਪਰਚੇ ਹੈ ਅਸਲਾ Act, N D P S Act, organised crime ਦੇ। ਸੰਦੀਪ ਸਿੰਘ ਤੇ ਵੀ ਪੁਰਾਣੇ ਦੋ ਪਰਚੇ ਹੈ ਤੇ ਮਲਕੀਤ ਸਿੰਘ, ਜਿਹੜਾ ਅਸੀਂ ਫਰੀਦਕੋਟ ਜੇਲ੍ਹ ਤੋਂ ਲੈ ਕੇ ਆਏ ਨੇ, ਜਿਹਦੀ ਸ਼ਮੂਲੀਅਤ ਇਸ ਪੂਰੇ ਕੇਸ 'ਚ ਸੀ, ਉਹਦੇ ਤੇ ਸੱਤ ਪਰਚੇ ਅ, ਜਿਹੜੇ ਹੈਗੇ ਰਜਿਸਟਰਡ ਨੇ, ਉਹ ਵੀ ਸਾਰੇ ਹੀਨਸ ਕ੍ਰਾਈਮ, ਆਰਗੇਨਾਈਜ਼ਡ ਕ੍ਰਾਈਮ ਦੇ ਨੇ। ਇਹ ਪੂਰਾ ਹੀ ਜਿਹੜਾ ਮੋਡਿਊਲ ਹੈ, ਇਹ ਅ, ਵਿਦੇਸ਼ਾਂ 'ਚ ਬੈਠੇ ਬਦਮਾਸ਼ ਅ, ਦਵਿੰਦਰ ਬੰਬੀਹਾ ਗੈਂਗ ਦੇ ਲੱਕੀ ਪਟਿਆਲ ਤੇ ਜਸ ਬੈਬਲ ਵੱਲੋਂ ਇਹ ਪੂਰਾ ਮੋਡਿਊਲ ਚਲਾਇਆ ਜਾ ਰਿਹਾ ਹੈ, ਤੇ ਉਹਨਾਂ ਨੇ ਇਹ ਵੀ ਇੱਕ ਇੰਸਟਾਗ੍ਰਾਮ ਦੇ ਪੋਸਟ ਰਾਹੀਂ ਇਹਦੀ ਜ਼ਿੰਮੇਵਾਰੀ ਇਹਦੀ ਚੱਕੀ ਸੀਗੀ। ਤੇ ਸਾਡੀ ਇਨ ਸਾਰੇ ਹੀ ਬੰਦਿਆਂ ਨੂੰ ਇੱਕ ਕਲੀਅਰ ਕੱਟ ਵਾਰਨਿੰਗ ਹੈ ਕਿ ਅਗਰ ਤੁਸੀਂ ਇੱਥੇ ਸਾਡੇ ਇਲਾਕੇ 'ਚ ਕੁਝ ਵੀ ਅਟੈਂਪਟ ਵੀ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਅਸੀਂ ਤੁਹਾਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤੇ ਅਸੀਂ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ, ਉਹ ਅਸੀਂ ਕਰਾਂਗੇ। ਔਰ ਇਹ ਕਾਨੂੰਨ ਜਿਹੜਾ ਹੈਗਾ, ਇਹ ਸਾਰਿਆਂ ਵਾਸਤੇ ਬਰਾਬਰ ਹੈ ਤੇ ਅਸੀਂ ਬਿਲਕੁਲ within the ambit of law ਜਿਹੜਾ ਵੀ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ, ਉਹ ਅਸੀਂ ਤੁਹਾਡੇ ਖਿਲਾਫ ਕਰਾਂਗੇ।